C I C U ਵੱਲੋਂ ਇਨਡੋਰ ਸਪੋਰਟਸ ਕਾਰਨੀਵਲ ਕਰਵਾਇਆ ਗਿਆ, ਜਿਸ ਵਿੱਚ ਟੇਬਲ ਟੈਨਿਸ, ਚੈਸ ਅਤੇ ਕੈਰਮ ਦੀਆਂ ਖੇਡਾਂ ਦੇ ਵੱਖ-ਵੱਖ ਏਜ ਗਰੁੱਪ ਦੀਆਂ ਟੀਮਾਂ ਵਿੱਚ ਸ਼ਾਨਦਾਰ ਮੁਕਾਬਲੇ ਦੇਖਣ ਨੂੰ ਮਿਲੇ। C I C U ਵੱਲੋਂ ਖਿਡਾਰੀਆਂ ਨੂੰ ਉਤਸ਼ਾਹਤ ਕਰਨ ਲਈ ਤਗਮੇ ਅਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ C I C U ਦੇ ਪ੍ਰਧਾਨ ਉਪਕਾਰ ਸਿੰਘ ਅਹੂਜਾ ਨੇ ਦੱਸਿਆ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਵੱਖ-ਵੱਖ ਸਮੇਂ ਤੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ।
ਸੀਸੂ ਵੱਲੋਂ ਇਨਡੋਰ ਗੇਮਸ ਕਾਰਨੀਵਲ ਕਰਾਇਆ ਗਿਆ। ਇਹਦੇ ਵਿੱਚ ਕੈਰਮ, ਚੈਸ ਔਰ ਟੇਬਲ ਟੈਨਿਸ ਦੀਆਂ ਗੇਮਸ ਕਰਾਈਆਂ ਗਿਆ ਔਰ ਕਾਫੀ ਉਤਸ਼ਾਹ ਦੇਖਿਆ ਗਿਆ। ਛੋਟੇ ਬੱਚਿਆਂ ਤੋਂ ਲੈ ਕੇ ਜਿਹੜੇ ਚਾਲੀ ਸਾਲ ਤੱਕ ਜਿਹੜੇ ਪਲੇਅਰਸ ਹੈ, ਉਹਨਾਂ 'ਚ ਬੜਾ ਉਤਸ਼ਾਹ ਦੇਖਿਆ ਗਿਆ। ਔਰ ਇਹਦਾ ਪਰਪਸ ਇਹੀ ਹੈ ਵੀ ਜਿਹੜੀ ਗੇਮਸ ਨੂੰ ਪ੍ਰਮੋਟ ਕੀਤਾ ਜਾਏ ਔਰ ਜਿਹੜਾ ਇੰਡਸਟਰੀਲਿਸਟ ਹੈ ਜਾਂ ਜਿਹੜੇ ਸਾਡੇ ਇੰਪਲਾਈਜ਼ ਹੈ, ਉਹ ਉਹਨਾਂ ਨੂੰ ਇੱਕ ਰੀਕ੍ਰੀਏਸ਼ਨ ਐਕਟੀਵਿਟੀ ਕੀਤੀ ਜਾਏ ਤਾਂ ਕਿ ਉਹ ਜ਼ਿਆਦਾ ਐਨਰਜੀ ਨਾਲ ਕੰਮ ਕਰ ਸਕਣ ਔਰ ਬੈਟਰ ਕੰਮ ਕਰ ਸਕਣ।
ਕਿੰਨੇ ਬੱਚੇ ਸਰ ਪਾਰਟੀਸਪੇਟ?
ਇਹਦੇ ਵਿੱਚ ਕੋਈ ਦੋ ਸੌ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਇਹਦੇ ਵਿੱਚ ਅਸੀਂ ਸਾਰੇ ਬੱਚਿਆਂ ਨੂੰ ਅਵਾਰਡ ਦਿੱਤੇ ਹੈ, ਗੋਲਡ, ਬ੍ਰੌਂਜ਼ ਔਰ ਸਿਲਵਰ ਅਵਾਰਡ ਦਿੱਤੇ ਹੈ। ਔਰ ਜੇ ਕੋਈ ਬੱਚਾ ਅੱਗੇ ਖੇਲਣਾ ਚਾਹੁੰਦਾ ਤਾਂ ਸੀਸੂ ਉਹਨੂੰ, ਇੱਕ ਬੱਚਾ ਅਸੀਂ ਦੇਖਿਆ ਇੰਪਲਾਈ ਦਾ ਬੱਚਾ ਵਰਕ ਪੀਅਨ ਦਾ, ਉਹਨੂੰ ਅਸੀਂ ਸਪਾਂਸਰ ਵੀ ਕੀਤਾ ਵੀ ਜੇ ਅੱਗੇ ਟੇਬਲ ਟੈਨਿਸ 'ਚ ਅੱਗੇ ਜਾਣਾ ਚਾਹੇ, ਜੇ ਉਹਨੂੰ ਕੋਈ ਖਰਚਾ ਚਾਹੀਦਾ ਤਾਂ ਅਸੀਂ ਸਪਾਂਸਰ ਕਰਾਂਗੇ।
ਸਰ, ਕਿੱਦਾਂ ਲੱਗਦਾ ਫਿਜ਼ੀਕਲੀ ਐਕਟੀਵਿਟੀ?
ਇਹ ਬੜੀ ਅੱਛੀ ਐਕਟੀਵਿਟੀ ਰੀਕ੍ਰੀਏਸ਼ਨ ਹੈ। ਫਿਜ਼ੀਕਲ ਤੋਂ ਇਲਾਵਾ ਰੀਕ੍ਰੀਏਸ਼ਨ ਦੀ ਬੜੀ ਜ਼ਰੂਰਤ ਹੈ। ਇੰਡਸਟਰੀ ਇੱਕ ਬੜਾ ਜਿਹੜੇ ਬੰਦੇ ਆ ਬੜੀ ਐਗਜ਼ੌਸਟਡ ਹੋ ਜਾਂਦੇ ਆ because of hard work. ਇਹਦੇ ਨਾਲ ਉਹਨਾਂ ਨੂੰ ਦੁਬਾਰਾ ਐਨਰਜੀ ਮਿਲਦੀ ਹੈ, ਕੰਮ ਕਰਨ ਦੀ ਐਨਰਜੀ।
ਸਰ, ਪੇਰੈਂਟਸ ਨੂੰ ਕੀ ਸੁਨੇਹਾ?
ਪੇਰੈਂਟਸ ਨੂੰ ਇਹੀ ਸੁਨੇਹਾ ਦੇਣਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਇੱਦਾਂ ਦੀਆਂ ਐਕਟੀਵਿਟੀਜ਼ ਵਿੱਚ ਲੈ ਕੇ ਆਂਦਾ ਜਾਏ, ਪ੍ਰਮੋਟ ਕੀਤਾ ਜਾਵੇ।
ਸਰ, ਜਿਹੜੇ ਅੱਜ ਕੱਲ੍ਹ ਯੰਗਸਟਰ ਜ਼ਿਆਦਾ ਟਾਈਮ ਮੋਬਾਈਲ ਤੇ।
ਹਾਂ, ਇਹ ਦੇਖੋ, ਮੈਂ ਟੀ ਟੀ ਦੇਖ ਰਿਹਾ ਸੀ ਟੇਬਲ ਟੈਨਿਸ, ਉਹਦੇ 'ਚ ਅੱਖਾਂ ਦੀ ਬੜੀ ਅੱਛੀ ਐਕਸਰਸਾਈਜ਼ ਹੁੰਦੀ ਹੈ, ਫਿਰ ਵੈਸੇ ਬੜੀ ਅੱਛੀ ਐਕਸਰਸਾਈਜ਼ ਹੁੰਦੀ ਹੈ। ਅੱਜ ਕੱਲ੍ਹ ਬੱਚੇ ਬਹੁਤਾ ਟਾਈਮ ਆਈਪੈਡ 'ਤੇ ਜਾਂ ਮੋਬਾਈਲ 'ਤੇ ਲਗਾਉਂਦੇ ਆ। ਸੋ ਜਿਹੜੀਆਂ ਇੱਦਾਂ ਦੀਆਂ ਐਕਟੀਵਿਟੀਜ਼ ਹੈ, ਹਰ ਕਿਸੇ ਨੂੰ ਬੱਚਿਆਂ ਨੂੰ ਇਹਨਾਂ ਐਕਟੀਵਿਟੀਜ਼ ਲਈ ਭੇਜਣਾ ਚਾਹੀਦਾ ਔਰ ਇਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਇਹਦੇ ਨਾਲ ਉਹਨਾਂ ਦੀ ਹੈਲਥ ਅੱਛੀ ਰਹੇਗੀ ਔਰ ਬੈਟਰ ਪਰਫੋਰਮ ਕਰ ਸਕਣਗੇ ਪੜ੍ਹਾਈ 'ਚ ਔਰ ਆਪਣੀ ਲਾਈਫ।
ਸਰ, ਇਹ ਪਹਿਲਾ ਇਨੀਸ਼ੀਏਟਿਵ ਹੈ ਕਿ ਇਹ ਪਹਿਲਾਂ ਵੀ?
ਨਹੀਂ, ਇਹ ਪਹਿਲਾਂ ਅਸੀਂ ਲਾਸਟ ਈਅਰ ਵੀ ਕੀਤਾ ਸੀ, ਪਰ ਉਹ ਇਸ ਲੈਵਲ 'ਤੇ ਨਹੀਂ ਕੀਤਾ ਸੀ। ਐਤਕੀ ਸੀਸੂ ਨੇ ਜਿਹੜੇ ਉਹ ਕਹਿੰਦੇ ਨਾ ਰੇਜ਼ ਦਾ ਬਾਰ, ਵੀ ਹਰ ਵਾਰ ਪਹਿਲਾਂ ਤੋਂ ਬੈਟਰ ਕਰੋ, so we have tried it and ਅਗਲੀ ਵਾਰ ਮੈਨੂੰ ਲੱਗਦਾ ਇਹ ਕਾਫੀ ਨੈਸ਼ਨਲ ਲੈਵਲ ਦਾ ਇਵੈਂਟ ਬਣ ਜਾਏਗਾ।
ਆਊਟਡੋਰ ਦੇ ਵਿੱਚ ਵੀ ਦੇਖਿਆ ਗਿਆ, ਜਿਵੇਂ ਕ੍ਰਿਕਟ ਕੱਪ ਕਰਵਾਏ ਜਾਂਦੇ ਆ।
ਦੇਖੋ, ਕ੍ਰਿਕਟ ਕੱਪ ਅਸੀਂ ਹਰ ਸਾਲ ਕਰਾਈਦਾ, ਉਹ ਸਪਟੈਂਬਰ ਐਂਡ ਬਾਰਿਸ਼ਾਂ ਘੱਟ ਹੋਣ 'ਤੇ ਸ਼ੁਰੂ ਹੁੰਦਾ ਔਰ ਉਹ ਜਲਦੀ ਸ਼ੁਰੂ ਕੀਤਾ ਜਾਵੇ।
ਕੀ ਅਪੀਲ ਕਰਦੇ ਹੋ ਪੰਜਾਬ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ?
ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਇੰਡਸਟਰੀਜ਼ ਨੂੰ ਇਹੀ ਅਪੀਲ ਕਰਦਾ ਵੀ ਇਹਨੂੰ ਅਸੀਂ ਪ੍ਰਮੋਟ ਕਰੀਏ, ਖੇਡਾਂ ਨੂੰ ਪ੍ਰਮੋਟ ਕਰੀਏ, ਤਾਂ ਕਿ ਜਿਹੜੇ ਇੱਕ ਮਿਸਿੰਗ ਲਿੰਕ ਹੈ ਉਹਨੂੰ ਸਟਰੈਂਥਨ ਕੀਤਾ ਜਾ ਸਕੇ।
ਜੀ, ਮੈਂ ਗੌਤਮ ਮਲਹੋਤਰਾ, ਵਾਈਸ ਪ੍ਰੈਜ਼ੀਡੈਂਟ C I C U। ਤੇ ਬਹੁਤ ਹੀ ਅੱਛਾ ਉਪਰਾਲਾ ਅੱਜ C I C U ਨੇ ਕੀਤਾ ਹੈ, ਜਿਹੜੇ ਕਿ ਬੱਚਿਆਂ ਲਈ ਇੰਡੋਰ ਗੇਮਸ ਕਰਵਾਈਆਂ ਨੇ। ਤਿੰਨ ਗੇਮਸ ਇਸ ਵਿੱਚ ਹੋਈਆਂ ਨੇ, ਕੈਰਮ ਬੋਰਡ ਹੈ, ਚੈਸ ਹੈ ਔਰ ਟੇਬਲ ਟੈਨਿਸ ਹੈ। ਇਹਦੇ ਵਿੱਚ ਮੇਰੇ ਖਿਆਲ ਮੋਰ ਦੈਨ ਦੋ ਸੌ ਬੱਚਿਆਂ ਨੇ ਪਾਰਟਿਸਪੇਟ ਕੀਤਾ ਹੈ ਔਰ ਤੁਸੀਂ ਦੇਖ ਹੀ ਰਹੇ ਹੋ, ਬੱਚੇ ਬੜੇ ਪੋਜ਼ੀਟਿਵ ਨਾਲ, ਬੜੇ ਅੱਛੇ ਇੰਥੂਸੀਆਜ਼ਮ ਨਾਲ ਖੇਲ ਰਹੇ ਨੇ ਔਰ ਬੜਾ ਅੱਛਾ ਸਾਨੂੰ ਆਊਟ ਨਿਕਲਿਆ ਵੀ ਇਹ ਬਹੁਤ ਹੀ ਲੋਕਾਂ ਨੇ ਅੱਛੀ ਤਰ੍ਹਾਂ ਪਾਰਟੀਸਪੇਸ਼ਨ ਕੀਤੀ ਹੈ।
ਲੱਗਦਾ ਕਿ ਹੋਰਾਂ ਬੱਚਿਆਂ ਨੂੰ ਇਨਕਰੇਜਮੈਂਟ ਮਿਲੂਗੀ?
ਬਿਲਕੁਲ ਮਿਲੇਗੀ ਜੀ। ਇਹ ਬੱਚੇ ਜਾ ਕੇ ਹੋਰ ਦੱਸਣਗੇ ਬੱਚਿਆਂ ਨੂੰ ਵੀ ਬਹੁਤ ਹੀ ਅੱਛੀ ਅਸੀਂ ਟੂਰਨਾਮੈਂਟ ਖੇਲ ਕੇ ਆਏ ਹਾਂ, ਜਿਹੜਾ ਕਿ ਵੈਲ ਆਰਗੇਨਾਈਜ਼ ਸੀਗਾ C I C U ਵੱਲੋਂ, ਤੇ ਬੱਚੇ ਜ਼ਰੂਰ ਮੋਟੀਵੇਟ ਹੋ ਕੇ ਜਾ ਰਹੇ ਨੇ ਔਰ ਹੋਰ ਬੱਚੇ ਵੀ, ਸਾਨੂੰ ਲੱਗਦਾ ਵੀ ਨੈਕਸਟ ਈਅਰ ਹੋਰ ਬੱਚੇ ਬਹੁਤ ਆਉਣਗੇ।
ਸਰ।
ਇਹ ਤਕਰੀਬਨ ਜੀ ਸਟੇਟ ਲੈਵਲ ਦਾ ਹੀ ਟੂਰਨਾਮੈਂਟ ਹੋ ਰਿਹਾ। ਇਹਦੇ ਵਿੱਚ ਕਈ ਨੈਸ਼ਨਲ ਲੈਵਲ ਦੇ ਵੀ ਹੈ, ਜਿਨ੍ਹਾਂ ਨੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੋਇਆ, ਉਹ ਬੱਚੇ ਹੈਗੇ ਆ ਸਾਡੇ ਕੋਲ। ਇਹਦੇ ਵਿੱਚ ਅਸੀਂ ਵੱਖ-ਵੱਖ ਏਜ ਕੈਟਾਗਰੀ ਦੇ ਵਿੱਚ ਟੂਰਨਾਮੈਂਟਸ ਕਰਵਾ ਰਹੇ ਹਾਂ। Under eleven boys and girls, under thirteen boys and girls, under fifteen boys and girls, under nineteen boys and girls, men singles, women singles and then veteran forty above ਦੇ ਅਸੀਂ ਇਹ ਟੂਰਨਾਮੈਂਟ ਸਾਰੇ ਬ- ਅਹ ਬੱਚਿਆਂ ਦਾ ਕਰਵਾ ਰਹੇ ਹਾਂ। ਇਹਦੇ ਵਿੱਚ ਜਿਹੜਾ ਹੈਗੇ ਆ ਅ, ਕਈ ਬੱਚੇ ਤਾਂ ਬਹੁਤ ਹੀ ਅੱਛਾ ਸਾਡਾ ਇੱਥੇ ਪ੍ਰਦਰਸ਼ਨ ਕਰ ਰਹੇ ਆ ਔਰ ਇਹ ਸਾਰਾ ਉੱਦਮ ਹੈ ਜਿਹੜਾ ਇਹ ਜਿਹੜੀ ਅ, ਅ, ਤੁਹਾਡਾ ਹਾਂ ਸੀ ਆਈ ਸੀ ਯੂ ਦੇ ਤਹਿਤ ਇਹ ਪਹਿਲਾ, ਔਰ ਇਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਵੀ ਅੱਗੋਂ ਵੀ ਅਸੀਂ ਇਹੋ ਜਿਹੇ ਟੂਰਨਾਮੈਂਟ ਕਰਵਾਉਂਦੇ ਰਹਾਂਗੇ।
ਸੀ I C U ਦੇ ਉਪਕਾਰ ਸਿੰਘ ਅਹੂਜਾ ਚੇਅਰਮੈਨ।
ਸਾਨੂੰ ਆਪ ਦੇਖਣ ਨੂੰ ਬੜਾ ਉੱਥੇ ਉਤਸ਼ਾਹ ਮਿਲਿਆ ਹੈਗਾ।
ਕਿਹੜੀ ਕਿਹੜੀ ਅਕੈਡਮੀ ਤੋਂ ਆਏ ਆ ਬੱਚੇ? ਪ- ਪੰਜਾਬ ਦੇ ਆ ਜਾਂ ਬੱਚੇ ਅਲੱਗ-ਅਲੱਗ ਜ਼ਿਲ੍ਹਿਆਂ ਦੇ?
ਪੰਜਾਬ, ਹਾਂ, ਪੰਜਾਬ ਦੇ ਵੀ ਹੈ, ਲੁਧਿਆਣੇ ਦੇ ਹੈ, ਲੁਧਿਆਣਾ ਇਲਾਈਟ ਅਕੈਡਮੀ ਹੈ ਤੇ ਇੱਕ ਇੰਸਪਾਇਰ ਅਕੈਡਮੀ ਹੈ, ਏਕਜੋਤ ਅਕੈਡਮੀ ਹੈ। ਇਹ ਸਾਰੀਆਂ ਅਕੈਡਮੀਆਂ ਦੇ ਬੱਚੇ ਇੱਥੇ ਖੇਲਣ ਆਏ ਹੋਏ ਆ ਔਰ ਖਾਸ ਕਰਕੇ ਜਿਹੜੇ ਵੈਂਡਰ ਦੇ ਆ, ਉਹ ਅੰਮ੍ਰਿਤਸਰ, ਜਲੰਧਰ ਤੋਂ ਵੀ ਸਾਡੇ ਕੋਲ ਇੱਥੇ ਪਲੇਅਰ ਪਹੁੰਚੇ ਆ। ਔਰ ਖਾਸ ਕਰਕੇ ਸਾਡੇ ਜਿਹੜੇ ਆਨਰਰੀ ਸੈਕਟਰੀ ਹੈ ਸਰਦਾਰ ਮਨਮੀਤ ਸਿੰਘ ਜੀ, ਉਹ ਆਪ ਵੀ ਬਹੁਤ ਅੱਛੇ ਨੈਸ਼ਨਲ ਲੈਵਲ ਦੇ ਪਲੇਅਰ ਹੈ। ਉਹਨਾਂ ਨੇ ਆਪਣਾ ਵੈਡਨਰ ਜਿਹੜਾ ਟੂਰਨਾਮੈਂਟ ਉਹ ਜਿੱਤਿਆ ਹੈਗਾ ਇੱਥੇ, ਉਹ ਵੀ ਇਹਦੇ ਵਿੱਚ ਹਿੱਸਾ ਲੈ ਰਹੇ।
ਹਾਂਜੀ ਸਰ, ਇੰਡਸਟਰੀ ਕਿਸ ਤਰ੍ਹਾਂ ਯੋਗਦਾਨ ਪਾ ਰਹੀ ਹੈ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦਾ ਜੀ?
ਇਹ ਉਪਰਾਲਾ ਸੀ ਆਈ ਸੀ ਯੂ ਦੇ ਆਪਣੇ ਪ੍ਰੈਜ਼ੀਡੈਂਟ ਸਰਦਾਰ ਉਪਕਾਰ ਸਿੰਘ ਜੀ ਨੇ ਕੀਤਾ ਹੈਗਾ ਤੇ ਬੜਾ ਅੱਛਾ ਰਿਹਾ। ਅਸੀਂ ਕਿਹਾ ਕਿ ਸਾਲ 'ਚ ਦੋ ਤਿੰਨ ਵਾਰੀ, ਸਾਹ ਜੀ ਕਹਿੰਦੇ ਕਿ ਅਸੀਂ ਦੋ ਤਿੰਨ ਵਾਰੀ ਕੋਸ਼ਿਸ਼ ਕਰਾਂਗੇ, ਕਰਾਉਂਦੇ ਰਿਹਾ ਕਰਾਂਗੇ। ਤੇ ਬਾਕੀ ਇਹਨਾਂ ਨੂੰ ਵੀ ਕਿਹਾ ਤੇ ਹੋਰ ਵੀ ਜਿਹੜੇ ਬੱਚਿਆਂ ਨੂੰ ਅਕੈਡਮੀਆਂ ਹੈਲਪ ਕਰ ਰਹੀਆਂ, ਉਹਨਾਂ ਨੂੰ ਸਾਹ ਜੀ ਨੇ ਕਿਹਾ ਵੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਰੂਰਤ ਹੋਈ, ਜਦ ਮਰਜ਼ੀ ਸਾਨੂੰ ਚੈਂਬਰ ਨੂੰ ਕੰਟੈਕਟ ਕਰਨਾ, ਕਿਤੇ ਇਹਨਾਂ ਨੂੰ ਖੇਲਣ ਨੂੰ, ਕਿਤੇ ਖਾਣ ਪੀਣ ਲਈ, ਕਿਸੇ ਵੀ ਤਰ੍ਹਾਂ ਦੇ ਕਿਤੇ ਆਪਣਾ ਖੇਲਣ ਜਾਣ ਲਈ ਕੋਈ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੈ, ਅਸੀਂ ਜ਼ਰੂਰ ਉਹਨਾਂ ਨੂੰ ਹੈਲਪ ਕਰਾਂਗੇ। ਅਤੇ ਬੜਾ ਅੱਛਾ ਲੱਗਿਆ। ਤਕਰੀਬਨ ਸਵੇਰੇ ਤਿੰਨ ਸੌ ਸਾਢੇ ਤਿੰਨ ਸੌ ਦੇ ਆਸ-ਪਾਸ ਬੱਚਾ ਸੀਗਾ ਅਤੇ ਇੱਕ ਆਪਣਾ ਟੀ ਟੀ ਦਾ ਚੱਲਦਾ ਪਿਆ, ਉੱਪਰ ਚੈੱਸ ਚੱਲ ਰਹੀ ਸੀਗੀ, ਕੰਪੀਟੀਸ਼ਨ ਹੋ ਰਿਹਾ ਸੀ ਅਤੇ ਪਰਲੇ ਆਫਿਸ 'ਚ ਆਪਣਾ ਕੈਰਮ ਦਾ ਚੱਲਦਾ ਪਿਆ ਸੀਗਾ। ਬੜਾ ਅੱਛਾ ਰਿਹਾ ਜੀ। ਹਾਂਜੀ।
ਦੇਖਦੇ ਹੋ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ?
ਸਰ ਦੇਖੋ, ਇਹ ਉਪਰਾਲਾ ਮੇਨ ਚੀਜ਼ ਤਾਂ ਇਹ ਹੈ, ਜੋ ਅੱਜ ਕੱਲ੍ਹ ਦਾ ਮਾਹੌਲ ਹੈ, ਜੋ ਕਿ ਅੱਜ ਕੱਲ੍ਹ ਦੇ ਬੱਚੇ ਸਾਰਾ ਦਿਨ ਮੋਬਾਈਲ, ਟੀ ਵੀ ਨਾਲ ਜੁੜੇ ਰਹਿੰਦੇ ਹੈ। ਜਦੋਂ ਕੋਈ ਵੀ ਟੂਰਨਾਮੈਂਟ ਹੁੰਦਾ ਹੈ ਤਾਂ ਉਹਨਾਂ ਨੂੰ ਗੇਮ ਪ੍ਰਤੀ ਜਾਗਰੂਕ ਹੁੰਦੀ ਹੈ ਅਤੇ ਉਸ ਦੌਰ ਤੋਂ ਬਾਹਰ ਆ ਕੇ ਆਪਣਾ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕਰਦੇ ਹੈ। ਦੇਖੋ, ਕੋਈ ਵੀ ਅੱਛਾ ਬਿਜ਼ਨਸਮੈਨ ਹੈ ਜਾਂ ਕੋਈ ਵੀ ਅੱਛਾ ਲੀਡਰ ਹੈ, ਅਗਰ ਅੱਛਾ ਸਪੋਰਟਸਮੈਨ ਹੋਊਗਾ ਤਾਂ ਉਹਨੂੰ ਕਾਮਯਾਬੀ ਮਿਲਣ ਦਾ ਚਾਂਸ ਜ਼ਿਆਦਾ ਹੁੰਦੇ ਹੈ। ਅਤੇ ਬਾਕੀ ਵਧੀਆ ਉਪਰਾਲਾ ਹੈ, ਸਾਡੇ ਚੈਂਬਰ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਬੱਚਿਆਂ ਨੇ ਵੀ ਅੱਗੇ ਆਉਣ ਅਤੇ ਇੰਡਸਟਰੀ ਨੇ ਵੀ ਸਾਰਿਆਂ ਨੇ ਪਾਰਟੀਸਪੇਟ ਕੀਤਾ, ਜਿਹਨਾਂ ਨੂੰ ਸ਼ੌਂਕ ਹੈ, ਆਪਣਾ ਟਾਈਮ ਕੱਢ ਕੇ ਸਾਰੇ ਆਏ ਹੈ।
ਮੋਟੀਵੇਸ਼ਨਲ ਪ੍ਰਾਈਜ਼ ਵੀ ਦਿੱਤੇ ਗਏ ਬੱਚਿਆਂ ਨੂੰ?
ਡੈਫੀਨੇਟਲੀ ਮੋਟੀਵੇਸ਼ਨ ਪ੍ਰਾਈਜ਼ ਵੀ ਦਿੱਤੇ ਗਏ ਹੈ, ਉਹਨਾਂ ਦੇ ਬੱਚਿਆਂ ਨੂੰ ਹੱਲਾਸ਼ੇਰੀ ਹੁੰਦੀ ਹੈ। ਬਾਕੀ ਚੈਂਬਰ ਵੱਲੋਂ ਵੀ ਕਿਹਾ ਗਿਆ ਕੋਚ ਸਾਹਿਬ ਨੂੰ ਕਿ ਜੋ ਕੋਈ ਵੀ ਬੱਚਾ ਜਿਹੜਾ ਡਿਜ਼ਰਵਿੰਗ ਕੈਂਡੀਡੇਟ ਹੈ, ਜਿਹੜਾ ਕੋਈ ਫਾਈਨੈਂਸ਼ੀਅਲੀ ਜਿਹਨੂੰ ਕੋਈ ਲੋੜ ਹੈ ਕਿਸੇ ਕਿਸਮ ਦੀ ਵੀ, ਤਾਂ ਚੈਂਬਰ ਹਾਜ਼ਰ ਹੈ ਉਹਦੀ ਹੈਲਪ ਕਰਨ ਲਈ।
ਮੈਂ ਸਰ ਇੰਟਰਨੈਸ਼ਨਲ ਅੰਪਾਇਰ ਹਾਂ ਪਰਮਜੀਤ ਸਿੰਘ, ਔਰ ਜਿੰਨੇ ਵੀ ਟੂਰਨਾਮੈਂਟਸ ਹੁੰਦੇ ਆ ਪੰਜਾਬ ਦੇ ਟੇਬਲ ਟੈਨਿਸ ਦੇ, ਸਟੇਟ ਦੇ, ਉਹ ਸਾਰੇ 'ਚ ਮੈਂ ਚੀਫ ਰੈਫਰੀ ਹੁੰਦਾ ਔਰ ਮੈਂ ਸੌ ਤੋਂ ਜ਼ਿਆਦਾ ਨੈਸ਼ਨਲ ਕਰਵਾ ਚੁੱਕਿਆ ਔਰ ਛੇ ਇੰਟਰਨੈਸ਼ਨਲ ਟੂਰਨਾਮੈਂਟ ਕਰਵਾ ਚੁੱਕਿਆ। ਉਹਦੇ 'ਚ ਦੋ ਟੂਰਨਾਮੈਂਟ ਸੀਗੇ ਜੀ ਆਪਣਾ ਜਿਹੜੇ ਵਰਲਡ ਵਰਲਡ ਚੈਂਪੀਅਨਸ਼ਿਪ ਦੇ ਸੀਗੇ, ਦੋ ਕਾਮਨਵੈਲਥ ਦੇ ਸੀਗੇ, ਦੋ ਏਸ਼ੀਆ ਕੱਪ ਕਰਵਾ ਚੁੱਕਾ ਮੈਂ। ਮੈਂ ਪਿਛਲੇ ਤੀਹ ਸਾਲ ਤੋਂ ਮਤਲਬ ਟੇਬਲ ਟੈਨਿਸ ਦੇ ਨਾਲ ਜੁੜਿਆ ਹੋਇਆ ਸਰ।
ਤੇ
ਮੈਂ ਅਸ਼ਵਨੀ ਗੋਇਲ।
ਹਾਂਜੀ, ਅੱਜ ਦੀ ਜਿਹੜੀ ਆ ਗੇਮਸ ਡੇ ਆ, ਇਹ ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ, ਕਿਹੜੇ ਕਿਹੜੀਆਂ ਗੇਮਸ ਤੁਸੀਂ?
ਬਸ ਇੱਕ ਸਰਦਾਰ ਅਵਤਾਰ ਸਿੰਘ ਜੀ ਨੇ ਉਪਰਾਲਾ ਕੀਤਾ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਮੈਂ Ludhiana district table tennis association ਜਿਹੜੀ ਬਣੀ ਹੈ, ਉਹਦਾ ਮੈਂ ਵਾਈਸ ਪ੍ਰੈਜ਼ੀਡੈਂਟ ਹੈਗਾ ਅਤੇ ਅਸੀਂ ਮਿਲ ਜੁਲ ਕੇ ਉਪਰਾਲਾ ਕਰ ਲਿਆ।
ਜੀ।